ਲੰਗੜੋਆ ਪਿੰਡ ਲਈ ਬੜਾ ਇੱਕ ਯਾਦਗਾਰੀ ਕਹਿ ਲਾਂ ਜਾਂ ਇਤਿਹਾਸਕ ਦਿਨ ਕਹਿ ਲਾਂ ਕਿ ਅੱਜ ਤੁਸੀਂ ਆਪ ਆਪਣੇ ਪਿੰਡ ਨੂੰ ਨਸ਼ਾ ਮੁਕਤ ਡਿਕਲੇਅਰ ਕਰ ਰਹੇ ਹੋ। ਅਸੀਂ ਇੱਕ ਗਰੰਟੀ ਦਿੰਦੇ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ, ਜੋ ਕਲੰਕ ਲੱਗਿਆ ਹੋਇਆ ਇਹ ਪੰਜਾਬ ਦੇ ਮੱਥੇ ਤੋਂ ਪੂੰਝ ਦਿਆਂਗੇ। ਇੱਥੇ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਸੀਗਾ। ਨਸ਼ੇ ਵਾਲੇ ਜਿਹੜੇ ਨੇ ਉਹ ਮੋਟਰਸਾਈਕਲਾਂ ਤੇ ਘੁੰਮਦੇ ਰਹਿੰਦੇ ਸੀ, ਉਹ ਕਦੇ ਈਵ ਟੀਜ਼ਿੰਗ ਜਾਂ ਫਿਰ ਸਨੈਚਿੰਗ, ਕਦੇ ਕੋਈ ਵਾਲੀਆਂ ਲਾਹ ਲਈਆਂ, ਮੋਬਾਈਲ ਖੋਹ ਲਿਆ, ਇੱਦਾਂ ਦੇ ਬਹੁਤ ਜ਼ਿਆਦਾ ਘਟਨਾਵਾਂ ਵੱਧ ਗਈਆਂ ਸੀ। ਤੁਸੀਂ ਜੇ ਕਿਹਾ ਪੁਲਿਸ ਚਾਹੀਦੀ ਹੈ, ਤੁਸੀਂ ਕਿਹਾ ਸਾਨੂੰ ਜਿਹੜਾ ਆਹ ਸਹਾਇਤਾ ਚਾਹੀਦੀ ਅਸੀਂ ਦੇਤੀ, ਤੇ ਪਿੰਡ ਨੇ ਹੀ ਪਿੰਡ ਠੀਕ ਕੀਤਾ। ਇਹ ਤੁਹਾਨੂੰ ਹੀ, ਤੁਹਾਡੇ ਲਈ ਤਾੜੀਆਂ ਅਸੀਂ ਅੱਜ ਮਾਰਾਂਗੇ ਕਿ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ। ਜੇ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰਨ 'ਚ ਕਾਮਯਾਬ ਹੋ ਗਏ, ਮੈਂ ਕਹਿੰਦਾ ਇਹ ਸਾਡੀ ਜ਼ਿੰਦਗੀ ਸਫਲ ਹੈ, ਇਹ ਤੋਂ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ ਕੋਈ। ਅਸੀਂ ਪਹਿਲੇ ਦਿਨੋਂ ਲੱਗੇ ਹੋਏ ਹਾਂ ਕਿ ਯਾਰ ਬਹੁਤ ਲੇਟ ਚੱਲ ਰਹੇ ਹਾਂ, ਪਹਿਲਾਂ ਹੀ ਸੱਤਰ ਸਾਲ ਲੇਟ ਹੋ ਗਏ, ਹੁਣ ਆਪਾਂ ਦਿਨ ਰਾਤ ਇੱਕ ਕਰਕੇ ਇਹ ਕੰਮ ਕਰਨਾ, ਪਰ ਲੋਕਾਂ ਦਾ ਸਹਿਯੋਗ ਜਿਹੜਾ ਉਹ ਚਾਹੀਦਾ। ਆਪਾਂ ਨੇ ਪਿੰਡ ਲੰਗੜੋਏ ਵਰਗੇ ਪਿੰਡ ਪਲੇਅਰਾਂ ਵਾਸਤੇ, ਸਾਇੰਟਿਸਟਾਂ ਵਾਸਤੇ, ਟੀਚਰਾਂ ਵਾਸਤੇ, ਪ੍ਰਿੰਸੀਪਲਾਂ ਵਾਸਤੇ ਤੇ ਅਫਸਰਾਂ ਵਾਸਤੇ ਮਸ਼ਹੂਰ ਕਰਨਾ ਕਿ ਇਸ ਪਿੰਡ ਦੇ ਸਭ ਤੋਂ ਵੱਧ ਅਫਸਰ ਨੇ ਜੀ, ਇਸ ਪਿੰਡ ਦੇ ਸਭ ਤੋਂ ਵੱਧ ਟੀਚਰ ਨੇ ਜੀ। ਜਿਹੜੇ ਬੱਚੇ ਐਡਿਕਟਡ ਹੋ ਗਏ, ਮਰੀਜ਼ ਹੋ ਗਏ, ਜਿਹੜੇ ਆਦੀ ਹੋ ਗਏ, ਬੁਰੀ ਸੰਗਤ 'ਚ ਪੈ ਗਏ, ਜੇ ਉਹਨਾਂ ਕੋਲੇ ਕੋਈ ਐਜੂਕੇਸ਼ਨ ਕੁਆਲਿਟੀ ਹੈਗੀ ਹੈ ਜਾਂ ਐਜੂਕੇਸ਼ਨ ਉਹਨਾਂ ਕੋਲੇ ਕੋਈ ਕੁਆਲੀਫਿਕੇਸ਼ਨ ਹੈਗੀ ਹੈ, ਤਾਂ ਉਹਨਾਂ ਨੂੰ ਉਹਦੇ ਮੁਤਾਬਕ ਨੌਕਰੀ ਤੇ ਵੀ ਲਾਵਾਂਗੇ ਤਾਂ ਕਿ ਉਹਨਾਂ ਦਾ ਧਿਆਨ ਜਿਹੜਾ ਉਹ ਦੁਬਾਰਾ ਉੱਧਰ ਨਾ ਜਾਵੇ। ਪੰਜਾਬੀ ਜੇ ਧਾਰ ਲੈਣ ਕਿਸੇ ਚੀਜ਼ ਨੂੰ ਖਤਮ ਕਰਨਾ, ਕਿਸੇ ਅਲਾਮਤ ਨੂੰ ਖਤਮ ਕਰਨਾ, ਤਾਂ ਉਹ ਹੋ ਕੇ ਰਹਿੰਦੀ ਹੈ।